ਬਟਾਲਾ ਦੀਆਂ ਸੜਕਾਂ ਦੇ ਉੱਤੇ ਲੰਡੀ ਜੀਬ ਦੇ ਵਿੱਚ ਗੇੜੀਆਂ ਮਾਰ ਰਹੀ ਸੀ ਅਥਰੇ ਨੌਜਵਾਨ ਤੇ ਜਦੋਂ ਪੁਲਿਸ ਨੇ ਹੱਥ ਦੇ ਕੇ ਰੋਕੇ ਤੇ ਫਿਰ ਚਲਾਨ ਘੱਟਤਾ ਕਿਉਂਕਿ ਜਿਹੜਾ ਇਹਨਾਂ ਕੋਲੇ ਕਾਗਜ਼ ਸੀਗਾ ਉਹ ਹੈ ਹੀ ਨਹੀਂ ਸੀਗਾ ਪਹਿਲੀ ਗੱਲ ਤੇ ਇੱਕ ਦਾ ਕਾਗਜ਼ ਨਿਕਲਿਆ ਜਿਹੜਾ ਕਿ ਮੈਚੋਰ ਹੋ ਗਿਆ ਸੀਗਾ ਫਿਰ ਉਸ ਤੋਂ ਬਾਅਦ ਜਦੋਂ ਪੁਲਿਸ ਕਹਿੰਦੀ ਵੀ ਚਲਾਨ ਕੱਟਣਾ ਹੈ ਤੇ ਬਹਿਸ ਬਾਜੀ ਕਰਨ ਲੱਪੇ ਬਹਿਸ ਬਾਜੀ ਇਸ ਗੱਲ ਤੇ ਵੱਧ ਗਈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਇਹਨਾਂ ਦੀ ਲੰਡੀ ਜੀਬ ਵੀ ਕਾਬੂ ਕਰਨੀ ਪਈ ਤੇ ਇਹਨਾਂ ਨੂੰ ਵੀ ਥਾਣੇ ਬੰਦ ਕਰਨਾ ਪਿਆ ਲੰਡੀ ਜੀਪ ਐ ਇਦਾਂ ਕਹਿ ਲੀਏ ਕਿ ਹਰ ਕਿਸੇ ਦਾ ਸ਼ੌਂਕ ਆ तकरीबन तकरीबन ਹਰ ਪੰਜਾਬੀ ਦੇ ਦੋ ਸ਼ੌਂਕ ਤਾਂ ਹੁੰਦੇ ਆ ਲੰਡੀ ਜੀਪ ਤੇ ਬੁਲਟ ਤੇ ਜਦੋਂ ਇਹ ਸ਼ੌਂਕ ਪੂਰੇ ਹੁੰਦੇ ਆ ਤੇ ਕਈ ਵਾਰੀ ਅਸੀਂ ਐ ਅਥਰੇ ਆਏ ਪੁਲਿਸ ਨੂੰ ਮੇਰੀ ਟਿੱਚ ਜਾਣਦੇ ਆ ਪਰ ਪੁਲਿਸ ਦਾ ਪੁਲਿਸ ਹੈ ਜੀ ਅਗਲੇ ਵੀ ਫਿਰ ਡੱਕਾ ਲਾ ਲੈਂਦੇ ਆ ਜਿਵੇਂ ਇਹਨਾਂ ਮੁੰਡਿਆਂ ਦੇ ਉੱਤੇ ਲਾਇਆ ਤੁਸੀਂ ਦੇਖੋ ਵੀ ਕਿਵੇਂ ਪਹਿਲਾਂ ਤਾਂ ਇਹਨਾਂ ਦੀ ਬਹਿਸ ਬਾਜੀ ਹੁੰਦੀ ਆ ਫਿਰ ਪੁਲਸ ਵਾਲਾ ਵੀ ਮੋਰੋ ਤੱਤਾ ਹੋ ਜਾਂਦਾ ਤੇ ਫਿਰ ਸਣੇ ਜੀਪ ਦੇ ਉੱਤੇ ਆ ਨਵੇਂ ਉੱਠੇ ਉੱਠੇ ਨੌਜਵਾਨਾਂ ਨੂੰ ਜੜਾ ਆ ਅੰਦਰ ਲਜਾਣਾ ਪਿਆ ਤੇ ਇਹਨਾਂ ਦੀ ਪੁਲਿਸ ਨੇ ਜੀਪ ਤੇ ਦੋਹਾਂ ਨੂੰ ਜਿਹੜਾ ਰੱਖਿਆ ਤੇ ਹੁਣ ਜ਼ਮਾਨਤ ਦੇ ਉੱਤੇ ਜੀਪ ਵਾੜ ਲੂਗੀ ਤੇ ਇਹਨਾਂ ਮੁੰਡਿਆਂ ਦੇ ਉੱਤੇ ਸ਼ਾਇਦ ਕੇਸ ਵੀ ਹੋ ਜਾਵੇ ਜਾਂ ਵਾਰਨਿੰਗ ਦੇ ਕੇ ਛੱਡ ਦੇਣ ਇਹਨਾਂ ਦਾ ਕੁਝ ਨਹੀਂ ਪਤਾ ਪਰ ਅਕਸਰ ਜਦੋਂ ਅਸੀਂ ਇਹਨਾਂ ਦੰਦਿਆਂ ਚੀਜ਼ਾਂ ਤੇ ਬੈਠਦੇ ਜਾਂ ਨਵੀਂ-ਨਵੀਂ ਇਦਾਂ ਦੀ ਚੀਜ਼ ਮਿਲਦੀ ਹੈ ਨਾ ਅਸੀਂ ਨਿਆਰੇ ਦੇ ਚੱਕਰ ਦੇ ਵਿੱਚ ਇਹ ਭੁੱਲ ਜਾਂਦੇ ਆ ਵੀ ਪੁਲਿਸ ਜਿਹੜੀ ਆ ਉਹ ਵੀ ਮੇਨ ਰੋਡ ਦੇ ਉੱਤੇ ਹੁੰਦੀ ਆ ਪਹਿਲਾਂ ਤੁਹਾਨੂੰ ਹਾਲਾ-ਹਾਲਾ ਸੁਣਾਉਣੇ ਆ ਜਿਹੜੀ ਉੱਥੇ ਹੋਈ ਆ ਔਰ ਫਿਰ ਕਰਦੇ ਆ ਪਾ ਅਗਲੀ ਗੱਲ Wow. Marked iramii? U stup ternwie Kado na na ਤੁਰ ਬਹਿ ਜਾਂਦੀ ਮੈਂ ਜਦੋਂ ਤੇ ਜੀਓ ਮੈਂ ਕਰਾਉਂਦਾ ਉਹਨਾਂ ਨਾਲ ਜੱਤਰਾ ਜੋ ਇਹ ਤੋਂ ਕਰਾਜੋ ਕੋਈ ਨਹੀਂ ਕਰਦਾ ਜਿਹੜਾ ਸਾਹਮਣੇ ਦਾ ਸਭ ਤੋਂ ਕਰਾਜੋ ਕਰਦੇ ਨੇ ਕਰਾਜੋ ਬਹੁਤ ਆ ਜੀ ਬਹੁਤ ਆ ਜੀ ਮਾੜਾ ਮਾੜਾ ਜੇ ਮੈਂ ਕਰਾਉਂਦਾ ਆ ਦੇ ਆ ਦੇ ਜੇ ਤਾ ਮਾਂ ਦੇ ਆਪ ਗੱਲ ਸੁਣ ਤੇਰੇ ਕੋ ਪੇਪਰ ਮੰਗਣ ਦੇ ਆ ਨਾ ਤੁਮ ਨੂੰ ਕੋਈ ਲਾਭਾ ਕਰਦੇ ਆ ਜੇ ਕਹਦੇ ਵੀ ਪੇਪਰ ਘਾੜੇ ਪੇਪਰ ਘਾੜੇ ਵੀ ਘਰੇ ਵੀ ਪੇਪਰ ਘਾੜੇ ਤੇ ਇਹ ਗੱਲ ਘਾੜੇ ਪੇਪਰ ਘਾੜੇ ਹਾਂ ਜਲਦੀ ਆ ਜਲਦੀ ਕਿੱਥੇ ਆ ਆ ਨਹੀਂ ਲੱਗਦਾ ਛਿੱਤੀ ਆ ਬੱਸ ਸਟੈਂਡ ਦੇ ਬਾਹਰ ਛਿੱਤੀ ਆ ਬੱਸ ਇਧਰ ਜਲੰਧਰ ਵਾਲੇ ਪਾਸੇ ਜਿਹੜੀ ਬੱਸ ਆਉਂਦੀ ਨਾ ਮੈਟਰੋ ਕੋਲ ਜਿਮਾਂ ਉਹਦੇ ਆ ਵੀਰ ਤੇ ਕਿਹਦੀ ਆ ਕਾਤੀ ਕਹਿੰਦੇ ਰਿਹਾ ਵੀ ਉਹ ਕਰਦੇ ਆ ਨਾ ਤੂੰ ਅਰਜੀ ਤੇ ਪੱਜਟ ਚਾਉਂਦਾ ਉਹਨਾਂ ਕੋਲ ਐਟਕੋੜੇ ਮਹਾਰਾਜ ਤੋਂ ਕਾਹਦਾ ਲਾਇਸੈਂਸ ਕਾਹਨੂੰ ਹਦਾ ਜੋ ਕੋਈ ਨਾ ਮਖਾਉਂ ਦੇਈਦਾ ਰਾਕੇ ਤੇ ਖੜੇ ਆ ਇਹ ਦੋ ਨੌਜਵਾਨ ਆਏ ਆ ਇਹਨਾਂ ਨੂੰ ਰੁਕਿਆ ਵੀ ਇਹਨਾਂ ਨੂੰ ਕਿਹਾ ਵੀ ਆਪਣੇ ਕੋਈ ਡਾਕੂਮੈਂਟ ਦਿਖਾਓ ਇਹਨਾਂ ਨੇ ਵੀ ਦੇਖੋ ਤੁਸੀਂ ਦੇਖ ਸਕਦੇ ਹੋ ਕਿਸੇ ਵੀ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵ ਲਾਇਸੈਂਸ ਨਾ ਕੋਈ ਆਰ.ਸੀ. ਪੇਸ਼ ਕੀਤੀ ਇਹਨਾਂ ਨੇ ਜਿਹਨਾਂ ਦਾ 207 ਮੋਟਰ ਵੀ ਕੈਕਟਰ ਬੰਦ ਕਰਤੀ ਅਸੀਂ ਪੰਜ ਚਾਰ ਫੋਨ ਕਰਾਇਆ ਜੀ ਇਹਨਾਂ ਨੇ ਪਰ ਆਪਾਂ ਸੁਣੇ ਨਹੀਂ ਆਗੇ ਬੈਂਸ ਬਾਜੀ ਤੇ ਤੁਹਾਨੂੰ ਪਤਾ ਹੀ ਹੈ ਜਦੋਂ ਕਿਸੇ ਦਾ ਮਵੀ ਚਲਾਨ ਕਰਾਂਗੇ ਬੈਂਸ ਬਾਜੀ ਦਾ ਅੱਜ ਕੱਲ ਤੁਹਾਨੂੰ ਪਤਾ ਸਾਰੇ ਬੰਦੇ ਦੀ ਗੋਗੀ ਆ ਜੀ ਆਪਣਾ ਜਲੰਧਰ ਰੋਡ ਤੇ ਆਪਣੀਆਂ ਗੱਡੀਆਂ ਤੇ ਸਾਡੇ ਮਲਾਜਮ ਨੇ ਰੋਕੀ ਸੀਗੀ ਇਹਦੇ ਆਪਣਾ ਡਾਕੂਮੈਂਟ ਹੈ ਆਪਣੇ ਤੇ ਫੋਨ ਵਾਸਤੇ ਆ ਤੇ ਕੋਈ ਆਪਣੇ ਮੁਖੇ ਡਾਕਣ ਕੋਈ ਪੇਸ਼ੀ ਕਰ ਸਕੀ ਸੀ ਤੇ ਉਹ ਕਾਫੀ ਬਤਵੀਂ ਨਾ ਪੇਸ਼ ਆਈ ਮਲਾਜਮਾਂ ਤੇ ਹੁਣ ਅਸੀਂ ਇਹ ਗੱਡੀਆਂ ਬੌਂਡ ਕਰਤੀਆਂ ਜੀ ਇਹ ਸਰ ਸਿੰਪਲ ਲੱਗਦਾ ਕੋਈ ਕੰਪਨੀ ਵੱਲੋਂ ਮੈਨੂਫੈਕਚਰਿੰਗ ਨਹੀਂ ਸਰ ਲੱਗਦੀ ਜੀ ਸਰ ਕੋਈ ਨਹੀਂ ਅਸੀਂ ਆਪਣਾ ਬਾਰ ਬਾਰ ਨੂੰ ਕਿਹਾ ਸੀ ਪਰ ਕੋਈ ਪੇਪਰ ਦਿਖਾ ਨਹੀਂ ਸਕਿਆ ਸਰ ਉਹ ਹਰ ਕੋਈ ਬੰਦਾ ਕੋਈ ਨਾ ਕੋਈ ਆਪਣੀ ਕੋਸ਼ਿਸ਼ ਕਰਦਾ ਜੀ ਪਰ ਅਸੀਂ ਤਾਂ ਆਪਣਾ ਜੋ ਕਾਨੂੰਨ ਹੈ ਉਹ ਆਪਣਾ ਫੋਲੋ ਕਰਾਂਗੇ ਜੋ ਆਪਣੇ ਐਸ ਪ੍ਰਾਪ ਜੋ ਕਾਰਵਾਈ ਕਰਤੀ ਹੈ ਗੱਡੀ ਬੌਂਡ ਕਰਤੀ ਹੈ ਅਸੀਂ